ਕਦੇ ਈਸਾਈਆਂ ਦੇ ਪਾਦਰੀ ਨੂੰ ਦੁਨੀਆ ਵਿੱਚ ਨਹੀਂ ਵੇਖਿਆ ਹੋਵੇਗਾ ਕਿ ਕਦੇ ਉਸ ਦਾ ਕਿਸੇ ਨੇ ਅਪਮਾਨ ਕੀਤਾ ਹੋਵੇ। ਜਿੰਨਾ ਚਿਰ ਉਹ ਧਰਮ ਦੀ ਡਿਊਟੀ ਨਿਭਾਉਂਦਾ, ਪੂਰੀ ਉਹ ਤੋਂ ਨੇਵ ਸੇਵਾ ਲਈ ਜਾਂਦੀ ਹੈ। ਰਿਟਾਇਰਮੈਂਟ ਤੋਂ ਬਾਅਦ ਵੀ ਉਹਦਾ ਸਾਰਾ ਅਖੀਰਲੀ ਜ਼ਿੰਦਗੀ ਤੱਕ ਦਾ ਇੰਤਜ਼ਾਮ ਕੀਤਾ ਜਾਂਦਾ। ਤੇ ਇਹੀ ਹਾਲਤ ਰਿਹਾ ਜਿਵੇਂ ਅੱਜ ਹੋਈ ਹੈ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦੁਖਾਂਤ ਹੈ ਸਿੱਖੋ, ਇੱਕ ਇੱਕ ਬੱਚਾ ਤੁਹਾਡਾ ਅੱਜ ਤੁਹਾਨੂੰ ਦੀਵਾ ਲੈ ਕੇ jathedar ਹੀ ਨਹੀਂ ਲੱਭਣੇ ਜਿਹੋ ਜਿਹੇ ਹਾਲਾਤ ਬਣ ਰਹੇ ਹੈ। ਉਹ ਸਾਡੇ ਤਖਤਾਂ ਦੇ jathedar, ਜੇ ਲੱਗਦਾ ਤੁਹਾਨੂੰ ਉਹ ਸੇਵਾ ਕਰਨ ਦੇ ਯੋਗ ਨਹੀਂ, ਯੋਗ ਅਗਵਾਈ ਨਹੀਂ ਦੇ ਸਕਦੇ, ਉਹਨਾਂ ਨੂੰ ਸਨਮਾਨ ਨਾਲ ਵਿਦਾਇਗੀ ਦਿਓ, ਉਹਨਾਂ ਦੀ ਡਿਊਟੀ ਲਾਓ ਕਿ ਸਿੰਘ ਸਾਹਿਬ ਜੀ ਤੁਸੀਂ ਇਸ ਇਲਾਕੇ ਵਿੱਚ ਤੁਹਾਨੂੰ ਦੋ ਗੱਡੀਆਂ ਦਿੱਤੀਆਂ ਜਾਣਗੀਆਂ, ਪੰਜ ਪਿਆਰੇ ਦਿੱਤੇ ਜਾਣਗੇ, ਪਿੰਡਾਂ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ, ਤੁਹਾਡਾ ਲੰਗਰ ਦਾ, ਜਲ ਪਾਣੀ ਦਾ, ਪਰਿਵਾਰ ਦਾ ਸਾਰਾ ਇੰਤਜ਼ਾਮ ਕੀਤਾ ਜਾਏਗਾ। ਜਾਂ ਉਹਨਾਂ ਨੂੰ ਇਹ ਕਿਹਾ ਜਾਵੇ, ਸਿੰਘ ਸਾਹਿਬ ਤੁਸੀਂ ਫਲਾਣੇ ਨਗਰ ਵਿੱਚ ਫਲਾਨੀ ਥਾਂ ਤੇ ਸਥਾਨ ਹੈ, ਦਸ ਪਿੰਡਾਂ ਦੇ ਬੱਚੇ ਇਕੱਠੇ ਕਰਕੇ ਉਹਨਾਂ ਨੂੰ ਸੰਥਿਆ ਕਰਾਓ, ਕਥਾ ਸਿਖਾਓ, ਗੁਰਬਾਣੀ ਸਿਖਾਓ, ਉਹਨਾਂ ਤੋਂ ਸੇਵਾ ਲਓ। ਉਹਨਾਂ ਦਾ ਨਿਰਾਦਰ ਤੇ ਤਿਰਸਕਾਰ ਕਰਕੇ ਤੋਰ ਦੇਣਾ ਆਪਾਂ, ਇਹ ਕੋਈ ਸਾਡਾ ਤਰੀਕਾ ਨਹੀਂ। ਕਦੇ ਈਸਾਈਆਂ ਦੇ ਪਾਦਰੀ ਨੂੰ ਦੁਨੀਆ ਵਿੱਚ ਨਹੀਂ ਵੇਖਿਆ ਹੋਵੇਗਾ ਕਿ ਕਦੇ ਉਸ ਦਾ ਕਿਸੇ ਨੇ ਅਪਮਾਨ ਕੀਤਾ ਹੋਵੇ। ਜਿੰਨਾ ਚਿਰ ਉਹ ਧਰਮ ਦੀ ਡਿਊਟੀ ਨਿਭਾਉਂਦਾ, ਪੂਰੀ ਉਹ ਤੋਂ ਨੇਵ ਸੇਵਾ ਲਈ ਜਾਂਦੀ ਹੈ। ਰਿਟਾਇਰਮੈਂਟ ਤੋਂ ਬਾਅਦ ਵੀ ਉਹਦਾ ਸਾਰਾ ਅਖੀਰਲੀ ਜ਼ਿੰਦਗੀ ਤੱਕ ਦਾ ਇੰਤਜ਼ਾਮ ਕੀਤਾ ਜਾਂਦਾ। ਤੇ ਇਹੀ ਹਾਲਤ ਰਿਹਾ ਜਿਵੇਂ ਅੱਜ ਹੋਈ ਹੈ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਦੁਖਾਂਤ ਹੈ ਸਿੱਖੋ, ਇੱਕ ਇੱਕ ਬੱਚਾ ਤੁਹਾਡਾ ਅੱਜ ਤੁਹਾਨੂੰ ਦੀਵਾ ਲੈ ਕੇ jathedar ਹੀ ਨਹੀਂ ਲੱਭਣੇ ਜਿਹੋ ਜਿਹੇ ਹਾਲਾਤ ਬਣ ਰਹੇ ਹੈ। ਗ੍ਰੰਥੀ ਮਹਾਰਾਜ ਦੀ ਸੇਵਾ ਕਰਨ ਵਾਲੇ ਨਹੀਂ ਲੱਭਣੇ ਜਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਹੈ। ਕਿਉਂਕਿ ਤੁਸੀਂ ਨਿਰਾਦਰੀ ਨਿਰਾਦਰੀ, ਅਪਮਾਨ ਹੀ ਅਪਮਾਨ ਹੀ ਆਪਣੀਆਂ ਧਾਰਮਿਕ ਹਸਤੀਆਂ ਦਾ ਕਰਨ ਤੁਰੇ ਹੋ। ਕਿਹੜਾ ਇਸ ਰਸਤੇ ਤੇ ਆਏਗਾ ਇਹੋ ਜਿਹੇ ਦੁਖਾਂਤ ਵਿੱਚ? ਖਾਲਸਾ ਜੀ, ਅੱਜ ਪੰਜਾਬ ਦਾ ਕੀ ਹਾਲ ਹੈ? ਮੈਂ ਪੰਜਾਬ ਦੇ ਵਿਸ਼ੇ ਤੇ ਗੱਲ ਕਰਨੀ ਚਾਹੁੰਦਾ। ਪੰਜਾਬ ਵਿੱਚ ਵਿੱਚ ਅੱਜ ਸਿਰੇ ਦੀ ਬੇਰੁਜ਼ਗਾਰੀ ਹੈ, ਨਸ਼ਿਆਂ ਨਾਲ ਪੰਜਾਬ ਝੰਜੋੜਿਆ ਪਿਆ, ਔਰ ਆਏ ਦਿਨ ਇੱਥੇ ਬੜੀਆਂ ਖਤਰਨਾਕ ਘਟਨਾਵਾਂ ਹੋ ਰਹੀਆਂ ਪੰਜਾਬ ਦੇ ਵਿੱਚ। ਔਰ ਪੰਜਾਬ ਦੀ ਮਾਲੀ ਹਾਲਤ, ਹਰ ਬੰਦਾ ਇੱਥੋਂ ਦਾ ਕਰਜ਼ਈ ਹੈ। ਕਿੰਨੀ ਇੱਥੋਂ ਦੀ ਤਰਾਸਦੀ ਹੈ। ਸਾਨੂੰ ਆਪਣਾ ਇਹ ਸੂਬਾ, ਜਿਹੜਾ ਸੂਬਾ ਹਿੰਦੁਸਤਾਨ ਨਹੀਂ ਬਲਕਿ ਹੋਰ ਦੁਨੀਆ ਦੇ ਸੂਬਿਆਂ ਨੂੰ ਵੀ ਰਿਜ਼ਕ ਦੇਣ ਦੇ ਵਿੱਚ ਮਦਦ ਕਰਦਾ ਸੀ, ਅੱਜ ਕਰਜ਼ੇ ਦੇ ਅਧੀਨ ਇਹ ਸੂਬਾ ਆਪ ਹੀ ਕੰਗਾਲ ਹੋ ਗਿਆ। ਇਹ ਸਾਡੇ ਰਾਜਸੀ ਲੀਡਰਾਂ ਦੇ ਮਾੜੇ ਵਤੀਰੇ ਕਰਕੇ ਹੀ ਹੋਇਆ ਨਾ, ਹੋਰ ਤਾਂ ਕੋਈ ਕਾਰਨ ਨਹੀਂ ਸੀ। ਸੋ ਇਸ ਕਰਕੇ ਭਾਈ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਦੋ ਬੇਨਤੀਆਂ ਖਾਸ ਕਰਕੇ, ਕਿ ਜੇ ਅੰਤਰਿਮ ਕਮੇਟੀ ਸਤਾਰਾਂ ਤਰੀਕ ਨੂੰ ਨਹੀਂ ਕੋਈ ਫੈਸਲਾ ਲੈਂਦੀ, ਪੁਰਾਣੇ ਤਿੰਨੇ ਜਥੇਦਾਰਾਂ ਨੂੰ ਬਹਾਲ ਨਹੀਂ ਕਰਨ ਦਾ ਅਹਿਦ ਕਰਦੀ, ਤਾਂ ਗਿਆਰਾਂ ਮੈਂਬਰ ਜਿੱਥੇ ਜਿੱਥੇ ਵੀ ਉਹ ਘਰਾਂ ਵਿੱਚ ਬੈਠੇ ਆ, ਉਹਨਾਂ ਦੇ ਘਰਾਂ ਵਿੱਚ ਜਾਓ। ਇੱਕ ਬੇਨਤੀ ਹੈ, ਕਿਸੇ ਨੇ ਅਪਮਾਨ ਵਾਲਾ ਸ਼ਬਦ ਨਹੀਂ ਕਹਿਣਾ, ਕੋਈ ਗਲਤ ਨਾਅਰਾ ਨਹੀਂ ਲਾਉਣਾ, ਸ਼ਾਂਤੀ ਨਾਲ ਸਾਰੇ ਹੱਲ ਹੋ ਸਕਦੇ ਆ। ਉਹ ਵੀ ਸਾਡੇ ਭਰਾ, ਉਹਨਾਂ ਦੇ ਘਰਾਂ ਵਿੱਚ ਜਾਓ, ਉਹਨਾਂ ਨੂੰ ਮਿਲੋ, ਹੱਥ ਜੋੜ ਕੇ ਬੇਨਤੀ ਕਰੋ ਕਿ ਮੈਂਬਰ ਸਾਹਿਬ, ਸਮੁੱਚਾ ਪੰਥ ਦੁਖੀ ਹੈ, ਪੰਥ ਦੀ ਆਵਾਜ਼ ਹੈ ਕਿ ਇਸ ਫੈਸਲੇ ਨੂੰ ਤੁਸੀਂ ਜੋ ਲਾਗੂ ਕੀਤਾ, ਇਹ ਜੋ ਮਤਾ ਤੁਸੀਂ ਪਾਸ ਕੀਤਾ, ਇਸ ਨੂੰ ਰੱਦ ਕਰੋ। ਅਗਰ ਤੁਸੀਂ ਰੱਦ ਨਹੀਂ ਕਰੋਗੇ, ਸਾਡੇ ਭਰਾ ਹੋ, ਅਸੀਂ ਤੁਹਾਡੇ ਘਰ ਦੇ ਮੂਹਰਿਓਂ ਧਰਨਾ ਨਹੀਂ ਚੁੱਕਾਂਗੇ। ਉੱਥੇ ਬੈਠ ਕੇ ਗੁਰਬਾਣੀ ਦਾ ਪਾਠ, ਨਿਤਨੇਮ, ਕਥਾ ਕੀਰਤਨ ਕਰੋ, ਉਹਨਾਂ ਨੂੰ ਪਤਾ ਲੱਗੇ। ਖਾਲਸਾ ਜੀ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੋਟ ਕਿਹਨੇ ਪਾਈ ਹੈ? ਤੁਸੀਂ ਪਾਈ ਹੈ। ਜੇ ਮੈਂਬਰਾਂ ਨੂੰ ਸਿੱਖ ਮੈਂਬਰ ਬਣਾਉਂਦੇ ਐ ਤਾਂ ਸਿੱਖਾਂ ਨੂੰ ਇਹ ਅਧਿਕਾਰ ਨਹੀਂ ਕਿ ਮੈਂਬਰਾਂ ਨੂੰ ਪੁੱਛਣ ਤੁਸੀਂ ਗਲਤ ਕੰਮ ਦਾ ਹਿੱਸਾ ਕਿਉਂ ਬਣੇ ਹੋ। ਗਿਆਰਾਂ ਮੈਂਬਰਾਂ ਦੇ ਘਰਾਂ ਵਿੱਚ ਇੱਕ ਸੰਤ ਸਮਾਜ ਦਾ ਨੁਮਾਇੰਦਾ, ਇੱਕ ਪੰਥਕ ਆਗੂਆਂ ਦਾ ਨੁਮਾਇੰਦਾ ਜਾਵੇ, ਪੰਜਾਹ ਸੌ ਸਰੀਰ ਲੈ ਕੇ ਜਾਵੇ ਔਰ ਉਹਨਾਂ ਨੂੰ ਪੁੱਛੇ, ਉਹਨਾਂ ਦੀ ਜਵਾਬਦੇਹੀ ਕਰਨੀ ਬਣਦੀ ਅੱਜ ਦੇ ਸਮੇਂ ਵਿੱਚ। ਜੇ ਜਵਾਬਦੇਹੀ ਨਹੀਂ ਕਰੋਗੇ ਤਾਂ ਇਹ ਮਨਮਾਨੀ ਦੇ ਫੈਸਲੇ, ਜਿਵੇਂ ਤਖਤਾਂ ਦੀ ਅੱਜ ਮਰਿਆਦਾ ਦਾ ਘਾਣ ਹੋਇਆ, ਇਸ ਤੋਂ ਅੱਗੇ ਬਹੁਤ ਵੱਡਾ ਘਾਣ ਹੋਏਗਾ। ਕਿਤੇ ਐਸੀ ਨੌਬਤ ਨਾ ਆ ਜਾਏ ਕਿ ਕੱਲ੍ਹ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਜਿਵੇਂ ਹੋਇਆ, ਇਹ ਸੰਭਵ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਪਰਵਾਹ ਵੀ ਨਾ ਕਰਨ, ਤੇ ਫੇਰ ਉੱਠਾਂਗੇ ਆਪਾਂ। ਇਸ ਕਰਕੇ ਮੇਰੀ ਬੇਨਤੀ ਹੈ, ਔਰ ਅਠਾਈ ਮਾਰਚ ਨੂੰ ਜਿਹੜਾ ਇਜਲਾਸ ਹੋ ਰਿਹਾ, ਜੇ ਨਹੀਂ ਹੈ, ਦੇਖੋ ਦੋ ਕਲਗੀਧਰ ਪਾਤਸ਼ਾਹ ਨੇ ਜਫਰਨਾਮੇ ਦੀ ਪਹਿਲੀ ਹਕਾਇਤ ਵਿੱਚ ਕੀਤਾ ਕਿ ਆਪਣੇ ਪਰਸਪਰੀ ਕੋਈ ਵਿਰੋਧ ਹੁੰਦਾ ਤਾਂ ਮਿਲ ਬੈਠ ਕੇ ਗੱਲ ਕਰੋ, ਫਿਰ ਰੋਸ ਦਾ ਪ੍ਰਗਟਾਵਾ ਕਰੋ, ਫਿਰ ਉਹਨੂੰ ਬਾਰ-ਬਾਰ ਮੌਕਾ ਦਿਓ, ਜਿੰਨੀ ਵੱਧ ਤੋਂ ਵੱਧ ਵੇਰੀ ਮੌਕਾ ਦੇ ਸਕਦੇ ਗੱਲਬਾਤ ਦਾ ਮੌਕਾ ਦਿਓ। ਨਹੀਂ ਉਹ ਮੰਨਦੇ, ਫਿਰ ਅਠਾਈ ਤਰੀਕ ਨੂੰ ਇਜਲਾਸ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ, ਔਰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਹੈ ਉੱਥੇ। ਮੇਰੀ ਅੱਜ ਇੱਕ ਬੇਨਤੀ ਸੁਣ ਕੇ ਜਾਇਓ, ਤੁਸੀਂ ਕਹਿ ਦਿੰਦੇ ਆ ਕੌੜੀਆਂ ਗੱਲਾਂ ਮੈਂ ਤੁਹਾਡੇ ਨਾਲ ਵੀ ਸਾਂਝੀਆਂ ਕਰਨੀਆਂ। ਜਥੇਦਾਰ ਅਕਾਲੀ ਫੂਲਾ ਸਿੰਘ ਨਹੀਂ ਬਣਦਾ। ਅਕਾਲੀ ਫੂਲਾ ਸਿੰਘ ਕਿਵੇਂ ਬਣੇਗਾ? ਜਥੇਦਾਰ ਨੂੰ ਘਰ ਤੋਰਤਾ ਤੇ ਉਹਦੇ ਮਗਰ ਇੱਕ ਵੀ ਨਹੀਂ ਗਿਆ। ਅਕਾਲੀ ਫੂਲਾ ਸਿੰਘ ਦੇ ਨਾਲ ਪੰਜ ਹਜ਼ਾਰ ਘੱਟੋ ਘੱਟ ਸ੍ਰੀ akal takhat ਸਾਹਿਬ ਦੇ ਇਰਦ ਗਿਰਦ ਸ਼ਸਤਰਧਾਰੀ ਸੂਰਬੀਰ ਯੋਧੇ ਨਿਹੰਗ ਸਿੰਘਾਂ ਦੀ ਫੌਜ ਤੇ ਵੀਹ ਹਜ਼ਾਰ ਫੌਜ ਉਹਨਾਂ ਨਾਲ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਸੀ, ਤੇ ਤਾਂ ਅਕਾਲੀ ਜੀ ਦਾ ਦੁਨੀਆ ਦੇ ਵਿੱਚ ਪ੍ਰਭਾਵ ਸੀ। ਤਾਂ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਦੀ ਗਲਤੀ ਤੋਂ ਉਹਨਾਂ ਨੇ ਤਖਤ ਸਾਹਿਬ ਦੇ ਸਾਹਮਣੇ ਤਲਬ ਕਰਕੇ ਇੱਕ ਸਿੱਖਾਂ ਦੇ ਰਾਜੇ ਨੂੰ ਵੀ ਸਜ਼ਾ ਲਾਤੀ ਸੀ। ਜੇ ਅਕਾਲੀ ਫੂਲਾ ਸਿੰਘ ਦੀ ਗੱਲ ਕਰਨੀ ਹੈ ਤਾਂ ਜਥੇਦਾਰਾਂ ਦੇ ਮਗਰ ਖੜੋਣਾ ਪਵੇਗਾ ਤੁਹਾਨੂੰ ਸਾਰਿਆਂ ਨੂੰ। ਤਰੀਕਾ ਇਹੋ ਹੀ ਹੈ ਕਿ ਇੱਕ ਇੱਕ ਮੈਂਬਰ ਤੁਹਾਡਾ ਚੁਣਿਆ ਹੋਇਆ ਸਿੱਖੋ, ਸਾਰੇ ਮੈਂਬਰਾਂ ਨੂੰ ਮਿਲੋ, ਨਿਮਰਤਾ ਨਾਲ ਬੇਨਤੀ ਕਰੋ, ਸਿੰਘ ਸਾਹਿਬ ਜੀ ਇੱਕ ਫੈਸਲਾ ਗਲਤ ਹੋਇਆ, ਇਸ ਫੈਸਲੇ ਨੇ ਗੁਰੂ ਸਾਹਿਬ ਦਾ ਅਦਬ ਨਹੀਂ ਔਰ ਤਖਤਾਂ ਦੇ ਸਨਮਾਨ ਨੂੰ ਵੀ ਸੱਟ ਲਾਈ ਹੈ। ਤੁਸੀਂ ਤਖਤਾਂ ਦੇ ਅਪਮਾਨ ਦਾ ਹਿੱਸਾ ਬਣਨਾ, ਗੁਰੂ ਸਾਹਿਬ ਦੀ ਮਰਿਆਦਾ ਦਾ ਅਪਮਾਨ ਕਰਨ ਦਾ ਹਿੱਸਾ ਬਣਨਾ ਤੁਸੀਂ? ਉਹ ਕਹਿਣਗੇ ਬਣਨਾ। ਜੇ ਕਹਿਣਗੇ ਬਣਨਾ ਤੇ ਫਿਰ ਚੰਗਾ, ਤੁਹਾਨੂੰ ਹੁਣ ਮੈਂਬਰ ਵੀ ਅਸੀਂ ਰਹਿਣ ਨਹੀਂ ਦੇਣਾ। ਉਹਦਾ ਇੱਕ ਤਰੀਕਾ, ਫਿਰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਚੱਲੋ, ਅਠਾਈ ਤਾਰੀਖ ਨੂੰ ਪੰਜਾਬ ਦੇ ਪਿੰਡ ਪਿੰਡ ਵਿੱਚੋਂ ਇੱਕ ਇੱਕ ਬੱਸ ਲੈ ਕੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਤੇ ਜਾ ਕੇ ਬੈਠੀਏ। ਸੰਤ ਸਮਾਜ ਵੀ ਬੈਠੂਗਾ, ਨਿਹੰਗ ਸਿੰਘ ਜਥੇਬੰਦੀਆਂ ਵੀ ਬੈਠਣਗੀਆਂ, ਮੈਂ ਵੀ ਉੱਥੇ ਹਾਜ਼ਰੀ ਭਰੂੰਗਾ ਤੇ ਤੁਸੀਂ ਸਾਰਾ ਪੰਜਾਬ ਉੱਥੇ ਆਓ, ਉੱਥੇ ਇਹਨਾਂ ਦੀ ਜਵਾਬਦੇਹੀ ਕਰਾਂਗੇ ਕਿ ਆਪਣਾ ਜਿਹੜਾ ਮਤਾ ਗਲਤ ਤੁਸੀਂ ਲਾਗੂ ਕੀਤਾ ਪਹਿਲਾਂ ਉਹਨੂੰ ਰੱਦ ਕਰੋ, ਫੇਰ ਇਜਲਾਸ ਕਰਨ ਦੇਵਾਂਗੇ। ਸੋ ਇਹ ਮੇਰੀਆਂ ਬੇਨਤੀਆਂ ਸਨ, ਮੈਂ ਜ਼ਿਆਦਾ ਸਮਾਂ ਲੈ ਗਿਆ ਆਪ ਜੀ ਦਾ। ਸਾਡਾ ਪ੍ਰੋਗਰਾਮ ਤਾਂ ਸੀ ਸਾਢੇ ਕੁ ਤਿੰਨ ਵਜੇ ਸਮਾਪਤੀ ਕਰਨ ਦਾ, ਪਰ ਮਹਾਂਪੁਰਖਾਂ ਦਾ ਦੂਰ ਦਾ ਪੰਧ, ਹੋਲੇ ਮਹੱਲੇ ਦੇ ਜੋੜ ਮੇਲੇ 'ਚ ਰਸ਼ ਬਹੁਤਾ ਹੋਣ ਕਰਕੇ ਹੌਲੀ ਹੌਲੀ ਸਾਰੇ ਮਹਾਂਪੁਰਖ ਆਏ, ਜਥੇਬੰਦੀਆਂ ਆਈਆਂ, ਸੰਗਤਾਂ ਆਈਆਂ। ਮੈਂ ਸਾਰੀਆਂ ਸੰਗਤਾਂ ਦਾ ਰੋਮ ਰੋਮ ਕਰਕੇ ਰਿਣੀ ਹਾਂ।